ਸਰ, ਕੀ ਕਾਰਨ ਸੀ ਜਿਹੜੇ ਕਿ ਅੱਜ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਪਿਛਲੇ ਦਸ ਸਾਲ ਤੋਂ ਏਕਤਾ ਪਾਰਟੀ ਜਿਹੜੀ ਆ ਲਗਾਤਾਰ ਲੋਕਾਂ ਵਿੱਚ ਵਿਚਰਦੀ ਪਈ ਹੈ ਔਰ ਹਰ ਸਾਲ ਮੈਂ ਸਮਝਦਾ ਵੀ ਏਕਤਾ ਪਾਰਟੀ ਦੀ ਬਾਡੀ ਜਿਹੜੀ ਹੈ ਉਹ ਭੰਗ ਕੀਤੀ ਜਾਂਦੀ ਹੈ, ਕਿਉਂਕਿ ਏਕਤਾ ਪਾਰਟੀ ਇੱਕ ਰਜਿਸਟਰਡ ਪਾਰਟੀ ਹੈਗੀ ਹੈ। ਕਿਉਂਕਿ ਵੀਹ ਜਨਵਰੀ ਤੋਂ ਬਾਅਦ ਏਕਤਾ ਪਾਰਟੀ ਦੀ ਜਿੰਨੀ ਵੀ ਮੈਂਬਰਸ਼ਿਪ ਹੈਗੀ ਹੈ ਜਾਂ ਜਿੰਨੇ ਵੀ ਲੋਕਾਂ ਕੋਲ ਅਹੁਦੇ ਪੰਜਾਬ ਦੇ ਸ਼ਹਿਰੀ ਜਾਂ ਜ਼ਿਲ੍ਹਾ ਪ੍ਰਧਾਨ ਹੈਗੇ ਆ, ਉਹ ਅੱਜ ਤੋਂ ਬਾਅਦ ਬਿਲਕੁਲ ਕੋਈ ਵੀ ਜਿਹੜਾ ਪ੍ਰਧਾਨ ਜਿਹੜਾ ਕਿਸੇ ਅਹੁਦੇ ਤੇ ਨਹੀਂ ਹੈਗਾ, ਉਹ ਆਮ ਇੱਕ ਵਰਕਰ ਤਰ੍ਹਾਂ ਦੀ ਉਹ ਕੰਮ ਕਰੂਗਾ। ਕਿਉਂਕਿ ਜਨਵਰੀ ਤੋਂ ਬਾਅਦ ਵੀ ਦਸ ਫਰਵਰੀ ਤੋਂ ਮੈਂ ਸਮਝਦਾ ਵੀ ਦੁਬਾਰਾ ਜਿਹੜਾ ਵਾ ਅਹੁਦੇ ਦਿੱਤੇ ਜਾਣਗੇ। ਔਰ ਏਕਤਾ ਪਾਰਟੀ ਵੱਲੋਂ ਇੱਕ ਮੈਂ ਤਾਂ ਪ੍ਰੈਸ ਵਾਲੇ ਬੁਲਾਏ ਅੱਜ ਵੀ ਏਕਤਾ ਪਾਰਟੀ ਦਸ ਫਰਵਰੀ ਤੋਂ ਬਾਅਦ ਜਿਹਨੂੰ ਵੀ ਅਹੁਦਾ ਦਊਗੀ ਜਾਂ ਜਿਹਨੂੰ ਵੀ ਪ੍ਰਧਾਨ ਬਣਾਊਗੀ, ਜੇ ਤੇ ਉਹ ਆਪ ਆਫਰ ਕਰੂਗਾ, ਉਹਨੂੰ ਪ੍ਰਧਾਨਗੀ ਦੀ ਜਿਹੜੀ ਮੈਂਬਰਸ਼ਿਪ ਦਿੱਤੀ ਜਾਊਗੀ। ਇੱਕ ਉਹਨੂੰ ਥਾਣਿਆਂ ਦੇ ਕੰਮ ਕਰਨ ਵਾਸਤੇ ਇੱਕ ਆਇਡੈਂਟੀ ਕਾਰਡ ਜਿਹੜਾ ਵਾ ਉਹ ਅਸੀਂ ਇਸ਼ੂ ਕਰਾਂਗੇ, ਕਿਉਂਕਿ ਥਾਣਿਆਂ ਵਿੱਚ ਜਾਣ ਤੋਂ ਪਹਿਲਾਂ ਜਿਹਦੇ ਕੋਲ ਆਇਡੈਂਟੀ ਕਾਰਡ ਹੋਊਗਾ ਉਹੀ ਥਾਣੇ ਜਾਊਗਾ, ਜਾਂ ਜਿਹਦੇ ਕੋਲ ਮੈਂਬਰਸ਼ਿਪ ਹੋਊਗੀ ਉਹੀ ਥਾਣੇ ਜਾਊਗਾ। ਬਗੈਰ ਆਇਡੈਂਟੀ ਕਾਰਡ ਤੋਂ, ਬਗੈਰ ਮੈਂਬਰਸ਼ਿਪ ਤੋਂ, ਚਾਹੇ ਕੋਈ ਵੀ ਹੋਵੇ, ਚਾਹੇ ਮੈਂ ਕਿਉਂ ਨਾ ਹੋਵਾਂ, ਕੋਈ ਵੀ ਹੋਊਗਾ, ਉਹਦੀ ਥਾਣਿਆਂ ਵਿੱਚ ਬਿਲਕੁਲ ਸੁਣਵਾਈ ਨਹੀਂ ਹੋਊਗੀ। ਅੱਜ ਤੋਂ ਬਾਅਦ ਏਕਤਾ ਪਾਰਟੀ ਦਾ ਕੋਈ ਪ੍ਰਧਾਨ ਨਹੀਂ ਹੋਊਗਾ। ਜਿੰਨੀਆਂ ਵੀ ਏਕਤਾ ਪਾਰਟੀ ਦੀਆਂ ਗੱਡੀਆਂ ਤੇ ਪਲੇਟਾਂ ਲੱਗੀਆਂ, ਉਹ ਵੀਹ ਤਰੀਕ ਤੋਂ ਬਾਅਦ ਬਿਲਕੁਲ ਖਤਮ ਹੋ ਜਾਣੀਆਂ। ਕੱਲ੍ਹ ਨੂੰ ਕੋਈ ਏਕਤਾ ਪਾਰਟੀ ਦੀ ਗੱਡੀ ਕਿਤੇ ਫੜੀ ਜਾਂਦੀ ਹੈ ਜਾਂ ਨੰਬਰ ਪਲੇਟ ਫੜਿਆ ਜਾਂਦਾ, ਉਹਦੇ ਵਿੱਚ ਏਕਤਾ ਪਾਰਟੀ ਦੀ ਜਾਂ ਮੇਰੇ ਵੱਲੋਂ ਉਹਦੀ ਕੋਈ ਜ਼ਿੰਮੇਵਾਰੀ ਹੈ ਨਹੀਂ, ਕਿਉਂਕਿ ਇਕੱਲੀ ਏਕਤਾ ਪਾਰਟੀ ਦੀ ਨਹੀਂ ਗੱਲ, ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਹੈਗੀਆਂ ਜਾਂ ਜਿੰਨੀਆਂ ਵੀ ਰਜਿਸਟਰਡ ਪਾਰਟੀਆਂ ਹੈਗੀਆਂ, ਉਹ ਬਿਲਕੁਲ ਕਾਨੂੰਨ ਦੇ ਹਿਸਾਬ ਨਾਲ ਚੱਲਦੀਆਂ ਵਾ। ਇਸੇ ਤਰ੍ਹਾਂ ਹੀ ਏਕਤਾ ਪਾਰਟੀ ਜਿਹੜੀ ਆ ਪਿਛਲੇ ਦਸ ਸਾਲ ਤੋਂ ਲਗਾਤਾਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਏਕਤਾ ਪਾਰਟੀ ਨੂੰ ਜਿਹੜਾ ਚਲਾਇਆ ਜਾਂਦਾ ਵਾ। ਅੱਜ ਤੋਂ ਬਾਅਦ ਏਕਤਾ ਪਾਰਟੀ ਦਾ ਕੋਈ ਜ਼ਿਲ੍ਹਾ ਪ੍ਰਧਾਨ ਨੀਗਾ, ਕੋਈ ਸ਼ਹਿਰੀ ਪ੍ਰਧਾਨ ਨੀਗਾ। ਜਿਹੜਾ ਵੀ ਥਾਣਿਆਂ ਤੇ ਜਾਊਗਾ ਉਹਦੀ ਆਪਣੀ ਜ਼ਿੰਮੇਵਾਰੀ ਹੋਊਗੀ, ਜਾਂ ਜਿਹੜੇ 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 ਆਗੂ ਦਾ ਕੋਈ ਆਪਣਾ ਕੰਮ ਹੋਊਗਾ ਉਹਦੀ ਏਕਤਾ ਪਾਰਟੀ ਜਿਹੜੀ ਸੁਣਵਾਈ ਕਰੂਗੀ। ਆਪਣੀ ਤੌਰ ਤੇ ਕੋਈ ਆਪਣੇ ਆਪ ਥਾਣੇ ਜਾਊਗਾ, ਉਹਦੀ ਏਕਤਾ ਪਾਰਟੀ ਦੀ ਕੋਈ ਜ਼ਿੰਮੇਵਾਰੀ ਹੈ ਨਹੀਂ। ਅੱਜ ਤੋਂ ਬਾਅਦ ਏਕਤਾ ਪਾਰਟੀ ਜਿਹੜੀ ਆ ਬਿਲਕੁਲ ਜਿਹੜੀ ਆ ਉਹ ਭੰਗ ਕੀਤੀ ਜਾਂਦੀ ਹੈ। ਦਸ ਫਰਵਰੀ ਤੋਂ ਬਾਅਦ ਏਕਤਾ ਪਾਰਟੀ ਦੇ ਦੁਆਰਾ ਜਿਹੜੇ ਆਗੂ ਬਣਾਏ ਜਾਣਗੇ। ਅੱਜ ਤੋਂ ਬਾਅਦ ਕੋਈ ਵੀ ਏਕਤਾ ਪਾਰਟੀ ਦਾ ਆਗੂ ਨਹੀਂ ਹੈਗਾ। ਸਿਰਫ ਏਕਤਾ ਪਾਰਟੀ ਇੱਕ ਇੱਕ ਵਰਕਰ ਤੌਰ ਤੇ ਏਕਤਾ ਪਾਰਟੀ ਅੱਜ ਤੋਂ ਬਾਅਦ ਹੈਗੀ ਆ। ਦਸ ਫਰਵਰੀ ਤੋਂ ਬਾਅਦ ਦੇਖਾਂਗੇ, ਜਿਹੜਾ ਦਫ਼ਤਰ ਵਿੱਚ ਪਹੁੰਚ ਕਰੂਗਾ ਜਾਂ ਮੈਂਬਰਸ਼ਿਪ ਜਿਹੜਾ ਆਪ ਮੰਗੂਗਾ ਉਹਨੂੰ ਦਿੱਤੀ ਜਾਊਗੀ। ਬਾਕੀ ਜਿਹੜਾ ਕੋਈ ਆਪਣੀ ਤੌਰ ਤੇ ਜਾਂ ਆਪਣੇ ਤੌਰ ਤੇ ਕੰਮ ਕਰੂਗਾ, ਉਹਦੀ ਏਕਤਾ ਪਾਰਟੀ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ।